ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਸਰਕਾਰਾਂ ਤੇ ਕਿਸਾਨ ਵਿਰੋਧੀ ਕਾਰਵਾਈਆਂ ਨੂੰ ਉਤਸ਼ਾਹਿਤ ਕਰਨ ਦਾ ਦੋਸ਼ ਲਗਾਇਆ ਹੈ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਐਨਜੀਟੀ ਦੇ ਮੌਜੂਦਾ ਜੱਜ ਦੇ ਭਾਸ਼ਣ ਤੋਂ ਪੰਜਾਬ ਸਰਕਾਰ ਨੂੰ ਸਬਕ ਲੈਣਾ ਚਾਹੀਦਾ ਹੈ। ਕਿਸਾਨ ਆਪਣੀ ਮਿਹਨਤ ਨਾਲ ਫਸਲਾਂ ਉਗਾਉਂਦੇ ਹਨ, ਪਰ ਸਿਆਸੀ ਲੋਕ ਕਿਸਾਨਾਂ ਦੀਆਂ ਮੰਗਾਂ ਨੂੰ ਨਾਜਾਇਜ਼ ਮੰਨਦੇ ਹਨ। ਉਹਨਾਂ ਕਿਹਾ ਕਿ ਦਿੱਲੀ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਿ ਕੇ ਬਦਨਾਮ ਕਰਦੀ ਰਹੀ ਹੈ ਕਿ ਪੰਜਾਬ ਦੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਹਨ, ਜਿਸ ਕਾਰਨ ਪ੍ਰਦੂਸ਼ਣ ਫੈਲਦਾ ਹੈ ਤੇ ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਦੇ ਕਿਸਾਨ ਹੀ ਜ਼ਿੰਮੇਵਾਰ ਹਨ। ਉਹਨਾਂ ਕਿਹਾ ਕਿ ਐਨਜੀਟੀ ਦੇ ਸਾਬਕਾ ਜੱਜ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਦਿੱਲੀ ਵਿੱਚ ਪ੍ਰਦੂਸ਼ਣ ਕਿਸਾਨਾਂ ਕਰਕੇ ਨਹੀਂ, ਬਲਕਿ ਹੋਰ ਕਾਰਨਾਂ ਕਰਕੇ ਹੈ, ਜਿਨ੍ਹਾਂ ਵਿੱਚੋਂ ਇੱਕ ਕਾਰਨ ਕਾਰਖਾਨੇ ਤੇ ਵਾਹਨ ਵੀ ਹਨ। ਡੱਲੇਵਾਲ ਨੇ ਕਿਹਾ ਕਿ ਇਹ ਕਾਰਖਾਨੇ ਸਰਕਾਰ ਦੀ ਇਜਾਜ਼ਤ ਨਾਲ ਹੀ ਚੱਲਦੇ ਹਨ, ਪਰ ਸਰਕਾਰ ਕੇਵਲ ਪੰਜਾਬ ਦੇ ਕਿਸਾਨਾਂ ਤੇ ਇਲਜ਼ਾਮ ਲਗਾਉਂਦੀ ਹੈ ਤੇ ਉਹਨਾਂ ਨੂੰ ਬਦਨਾਮ ਕਰਦੀ ਹੈ।
ਬਹੁਤ ਲੰਬੇ ਸਮੇਂ ਤੋਂ ਲੈ ਕੇ ਇੱਕ ਬਹੁਤ ਵੱਡਾ ਬਵਾਲ ਮਚਾਇਆ ਜਾਂਦਾ ਹੈ। ਹਰ ਵਾਰ ਕਿਸਾਨ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ ਕਿ ਕਿਸਾਨ ਨੇ ਪਰਾਲੀ ਨੂੰ ਅੱਗ ਲਾਤੀ, ਕਿਸਾਨ ਨੇ ਨਾੜ ਨੂੰ ਅੱਗ ਲਾਤੀ, ਪੋਲੂਸ਼ਨ ਕਿਸਾਨ ਨੇ ਕਰਤਾ। ਔਰ ਅਸੀਂ ਲਗਾਤਾਰ ਇਸ ਗੱਲ ਦੇ ਉੱਤੇ ਕੁਝ ਫੈਕਟ ਸਾਹਮਣੇ ਰੱਖ ਕੇ ਸਰਕਾਰ ਨੂੰ ਬੋਲਦੇ ਰਹੇ ਹਾਂ, ਰਿਕੁਐਸਟਾਂ ਕਰਦੇ ਰਹੇ ਹਾਂ ਕਿ ਧਿਆਨ ਦਿੱਤਾ ਜਾਏ, ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਠੀਕ ਢੰਗ ਨਾਲ ਨਿਭਾਵੇ, ਜੋ ਬਣਦੇ ਆ ਫੈਕਟ ਉਹ ਜਾ ਕੇ ਸੁਪਰੀਮ ਕੋਰਟ ਦੇ ਅੱਗੇ ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਅੱਗੇ ਰੱਖੇ, ਲੇਕਿਨ ਨਹੀਂ ਰੱਖਿਆ। ਸਗੋਂ ਉਲਟਾ ਇਹ ਹੋਇਆ ਹੁੰਦਾ ਰਿਹਾ। ਦੇਖਿਆ ਅਸੀਂ ਕਿ ਉੱਥੇ ਜਾ ਕੇ ਮੰਨ ਲਿਆ ਕਿ ਹਾਂ ਜੀ, ਝੋਨੇ ਦੇ ਉੱਤੇ ਐਮਐਸਪੀ ਦੇਣੀ ਬੰਦ ਕਰ ਦਿਓ, ਲੋਕ ਪਰਾਲੀ ਆਪੇ ਹੀ ਪਰਾਲੀ ਦਾ ਕੰਮ ਮੁੱਕ ਜੂਗਾ, ਇਹ ਕਹਿਣਾ ਸ਼ੁਰੂ ਕਰਤਾ। ਔਰ ਅਸੀਂ ਬਾਰ-ਬਾਰ ਇਹ ਕਹਿੰਦੇ ਰਹੇ ਹਾਂ ਕਿ ਭਾਈ ਝਾਤੀ ਮਾਰੋ, ਨਿਗਾਹ ਮਾਰੋ, ਪੰਜਾਬ ਦਿੱਲੀ ਤੋਂ ਉੱਤਰ ਦੀ ਦਿਸ਼ਾ 'ਚ ਹੈ। ਜਿਹੜਾ ਅਸੀਂ ਪਹਿਲਾਂ ਕਿਹਾ ਕਿ ਦਿੱਲੀ ਤੋਂ ਪੰਜਾਬ ਉੱਤਰ ਦੀ ਦਿਸ਼ਾ 'ਚ, ਔਰ ਅੱਜ ਤੱਕ ਕਦੇ ਵੀ ਮਹੀਨਿਆਂ ਬਾਅਦ, ਸਾਲਾਂ ਬਾਅਦ ਉੱਤਰ ਤੋਂ ਦੱਖਣ ਦੀ ਹਵਾ ਚੱਲਦੀ ਨਹੀਂ, ਉੱਤਰ ਤੋਂ ਦੱਖਣ ਦੀ ਹਵਾ ਚੱਲਦੀ ਹੋਈ ਨਹੀਂ। ਤਾਂ ਜਦੋਂ ਉੱਤਰ ਤੋਂ ਦੱਖਣ ਦੀ ਹਵਾ ਚੱਲਦੀ ਨਹੀਂ, ਤਾਂ ਫਿਰ ਸਾਡਾ ਧੂੰਆਂ ਦਿੱਲੀ ਕਿਵੇਂ ਚਲਿਆ ਗਿਆ ਸੀ? ਇਹ ਕਹਿੰਦੇ ਰਹੇ ਹਾਂ, ਬਹੁਤ ਰੌਲਾ ਪਾਇਆ, ਬਹੁਤ ਸਾਰੀਆਂ ਰਿਪੋਰਟਾਂ ਆ ਗਈਆਂ ਕਿ ਕਿਸਾਨ ਦਾ ਤਾਂ ਸਿਰਫ 3.5-4% ਪੋਲੂਸ਼ਨ ਹੈ, ਬਾਕੀ ਪੋਲੂਸ਼ਨ ਦੇ ਹੋਰ ਕਾਰਨ ਨੇ। ਲੇਕਿਨ ਕੋਈ ਨਹੀਂ ਸੁਣਦਾ ਸੀ। ਕਿਸਾਨ ਜੇ ਕਹਿ ਰਿਹਾ ਸੀ, ਔਰ ਕਿਸਾਨਾਂ ਦੀ ਤਾਂ ਫਿਰ ਸੁਣਨੀ ਵਾਜਬ ਵੀ ਨਹੀਂ ਸਮਝਦੀਆਂ ਨਾ ਪੋਲੀਟੀਕਲ ਧਿਰਾਂ, ਸਰਕਾਰ ਹੈ, ਸੱਤਾ ਤੇ ਬੈਠੇ ਨੇ, ਕਿਉਂ ਸੁਣਨ ਬਈ? ਲੇਕਿਨ ਸਵਾਲ ਇਹ ਹੈ ਕਿ ਹੁਣ ਦੇਖੋ, ਸੋਚੋ, ਵਿਚਾਰੋ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਜੱਜ ਅਗਰਵਾਲ ਸਾਹਿਬ ਜੋ ਇਸ ਵੇਲੇ ਸਿਟਿੰਗ ਜੱਜ ਨੇ, ਉਹਨਾਂ ਨੇ ਪੋਲੂਸ਼ਨ ਨੂੰ ਲੈ ਕੇ ਦਿੱਲੀ ਦੇ ਅੰਦਰ ਹੋਏ ਇੱਕ ਸੈਮੀਨਾਰ, ਇੱਕ ਪ੍ਰੋਗਰਾਮ 'ਚ ਸਪਸ਼ਟ ਕਿਹਾ ਕਿ ਪੰਜਾਬ ਦਾ ਧੂੰਆਂ ਦਿੱਲੀ ਨਹੀਂ ਆਉਂਦਾ। ਇਹੀ ਫੈਕਟ ਉਹਨਾਂ ਨੇ ਰੱਖੇ ਨੇ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਪੰਜਾਬ ਦੱਖਣ ਵੱਲ, ਦਿੱਲੀ ਦੱਖਣ ਵੱਲ ਆ ਪੰਜਾਬ ਤੋਂ, ਪੰਜਾਬ ਉੱਤਰ ਵੱਲ ਹੈ ਔਰ ਉੱਤਰ ਤੋਂ ਦੱਖਣ ਕਦੇ ਹਵਾ ਨਹੀਂ ਚੱਲਦੀ ਤੇ ਜੇ ਚੱਲਦੀ ਹੈ ਕਦੇ ਤੇ ਬਿਲਕੁਲ ਸਲੋ ਸਪੀਡ ਤੇ, ਔਰ ਉਨੀ ਸਪੀਡ ਤੇ ਚੱਲਦੀ ਹਵਾ ਦੇ ਨਾਲ ਕਦੇ ਵੀ ਪੋਲੂਸ਼ਨ ਨਹੀਂ ਹੋ ਸਕਦਾ। ਔਰ ਜੇ ਪੋਲੂਸ਼ਨ ਦਾ ਘਰ ਪੰਜਾਬ ਹੈ ਤੇ ਪੰਜਾਬ ਦੇ ਵਿੱਚ ਮੈਂ ਬਹੁਤ ਵਾਰੀ ਪਹਿਲਾਂ ਵੀ ਇਹ ਗੱਲਾਂ ਕਹੀਆਂ ਨੇ ਕਿ ਪੰਜਾਬ ਦੇ ਵਿੱਚ ਪੋਲੂਸ਼ਨ 150, 140, 170, 180 ਹੁੰਦਾ ਹੈ ਔਰ ਦਿੱਲੀ 'ਚ 800 ਹੋਇਆ ਹੁੰਦਾ ਹੈ। ਤਾਂ ਫਿਰ ਜਿੱਥੇ ਪੋਲੂਸ਼ਨ ਦਾ ਗੜ੍ਹ ਹੈ, ਉੱਥੇ ਤਾਂ ਪੋਲੂਸ਼ਨ ਵੱਧ ਹੋਣਾ ਚਾਹੀਦਾ ਹੈ। ਲੇਕਿਨ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਜੱਜ ਸਾਹਿਬ ਅਗਰਵਾਲ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਐਕਸਪਲੇਨ ਕੀਤਾ ਔਰ ਸੱਚ ਸਾਬਤ ਕੀਤਾ, ਅਗਵਾਈ ਦਿੱਤੀ ਲੋਕਾਂ ਦੇ, ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਕਿ ਪੰਜਾਬ ਪੋਲੂਸ਼ਨ ਨਹੀਂ ਕਰਦਾ, ਇਹ ਸਪਸ਼ਟ ਕਿਹਾ ਗਿਆ। ਔਰ ਇਸ ਮੁੱਦੇ ਦੇ ਉੱਤੇ ਮੈਂ ਪੰਜਾਬ ਗਵਰਨਮੈਂਟ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ, ਅੱਖਾਂ ਖੋਲੋ। ਮਾਨਯੋਗ ਮੁੱਖ ਮੰਤਰੀ ਜੀ, ਅੱਖਾਂ ਖੋਲੋ। ਐਵੇਂ ਤੁਸੀਂ ਪਤਾ ਨਹੀਂ ਉੱਥੇ ਕਿਹੜੇ ਅਫਸਰ ਭੇਜ ਦਿੰਦੇ ਹੋ ਤੇ ਉਹ ਪੰਜਾਬ ਦੀ ਹੀ ਚੁੱਪ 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 ਕਰਕੇ ਪੰਜਾਬ ਦੇ ਨੁਕਸਾਨ ਕਰਨ ਦੇ ਉੱਤੇ ਤੁਰੇ ਹੁੰਦੇ ਨੇ। ਜੋ ਕੋਈ ਮੂੰਹ ਚ ਆਉਂਦਾ ਉਹ ਕੱਢੀ ਜਾਂਦੇ ਆ। ਪਲੀਜ਼ ਸਾਡੀ ਹੱਥ ਜੋੜ ਕੇ ਬੇਨਤੀ ਹੈ, ਪੰਜਾਬੀਓ, ਪੰਜਾਬੀ ਬਣੋ ਔਰ ਪੰਜਾਬ ਦੀ ਇਸ ਗੱਲ ਦੇ ਉੱਤੇ ਪਹਿਰਾ ਦਿਓ। ਤਕੜੇ ਹੋ ਕੇ ਇਹ ਗੱਲ ਰੱਖੋ ਕਿ ਅਸੀਂ ਜੋ ਪਹਿਲਾਂ ਕਹਿੰਦੇ, ਛੱਡ ਦਿਓ ਸਾਡੀਆਂ ਗੱਲਾਂ, ਅਸੀਂ ਤੇ ਜੱਟ ਹਾਂ, ਅਸੀਂ ਤਾਂ ਕਿਸਾਨ ਹਾਂ। ਅੱਜ ਤਾਂ ਜੱਜ ਨੇ ਕਹਿਤਾ, ਅੱਜ ਤਾਂ ਸੁਣ ਲਓ ਉਹਨਾਂ ਦੀ, ਅੱਜ ਤਾਂ ਇਹਦੇ ਤੇ ਪਹਿਰਾ ਦੇ ਦਿਓ। ਸੋ ਇਸ ਕਰਕੇ ਪੰਜਾਬ ਗਵਰਨਮੈਂਟ ਨੂੰ ਸਾਡੀ ਅਪੀਲ ਹੈ, ਇਸ ਗੱਲ ਦੇ ਉੱਤੇ ਪਹਿਰਾ ਦੇਵੇ ਔਰ ਕਿਸਾਨਾਂ ਨੂੰ ਬਿਨਾਂ ਵਜ੍ਹਾ ਤੋਂ ਦੋਸ਼ੀ ਠਹਿਰਾਉਣਾ, ਇਸ ਗੱਲ ਦੇ ਉੱਤੇ ਸਰਕਾਰ ਸੋਚੇ ਕਿ ਹਰ ਵਕਤ ਕਿਸਾਨ ਦੋਸ਼ੀ, ਹਰ ਵਕਤ ਕਿਸਾਨ ਦੋਸ਼ੀ। ਧੂੰਆਂ ਹੁੰਦਾ ਹੈ, ਐਕਸੀਡੈਂਟ ਹੋ ਜੇ, ਸਾਡੇ ਮੁੱਖ ਮੰਤਰੀ ਜੀ ਬੜੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਨੇ ਉਦੋਂ, ਲਓ ਜੀ ਫਲਾਨੇ ਥਾਂ ਤੇ ਕਾਰਾਂ ਭਿੜ ਗਈਆਂ, ਇੰਨੇ ਬੰਦੇ ਮਰ ਗਏ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਇਹ ਪਿਛਲੀ ਦੀਵਾਲੀ ਜਿਹੜੀ ਲੰਘ ਕੇ ਗਈ ਹੈ, ਇਸ ਦੀਵਾਲੀ ਦੇ ਮੌਕੇ ਤੇ ਆਪਾਂ ਦੇਖਿਆ ਨਾ, ਜਿਸ ਵੇਲੇ ਲੁਧਿਆਣੇ ਤੋਂ ਫਤਿਹਗੜ੍ਹ ਸਾਹਿਬ ਨੂੰ ਜਾਈਦਾ ਹੈ, ਰਸਤੇ ਦੇ ਅੰਦਰ ਖੰਨਾ ਮੰਡੀ ਆਉਂਦੀ ਹੈ ਔਰ ਖੰਨੇ ਐਕਸੀਡੈਂਟ ਹੋਇਆ ਔਰ ਸੈਂਕੜੇ ਦੇ ਕਰੀਬ ਗੱਡੀਆਂ ਭਿੜੀਆਂ। ਪਰ ਬੜੇ ਦੁੱਖ ਦੀ ਗੱਲ ਹੈ, ਨਾ ਸਾਡੇ ਮੁੱਖ ਮੰਤਰੀ ਨੂੰ ਦਿਸੀਆਂ, ਨਾ ਕਿਸੇ ਪੱਤਰਕਾਰ ਨੂੰ ਦਿਸੀਆਂ, ਨਾ ਕਿਸੇ ਵਾਤਾਵਰਨ ਪ੍ਰੇਮੀ ਨੂੰ ਦਿਸੀਆਂ ਕਿ ਉੱਥੇ ਸੈਂਕੜੇ ਦੇ ਕਰੀਬ ਗੱਡੀਆਂ ਭਿੜੀਆਂ। ਲੇਕਿਨ ਕਿਸਾਨਾਂ ਦੇ ਧੂਏ ਦੇ ਕਾਰਨ ਕਿਤੇ ਕੋਈ ਇਨਸੀਡੈਂਟ ਵਾਪਰ ਜੇ ਤਾਂ ਸਾਰੇ ਵਰਲਡ ਦੇ ਵਿੱਚ ਬਵਾਲ ਮਚਾ ਦਿੱਤਾ ਜਾਂਦਾ ਹੈ। ਅਸੀਂ ਇਸ ਗੱਲ ਦੇ ਨੂੰ ਚੰਗਾ ਨਹੀਂ ਕਹਿੰਦੇ। ਆਦਮੀ ਦੀ ਜਾਨ ਜਾਣੀ ਬਹੁਤ ਮਾੜੀ ਗੱਲ ਹੈ, ਚਾਹੇ ਸਾਡੇ ਕਿਸਾਨਾਂ ਵੱਲੋਂ ਕਿਤੇ ਧੂਏ ਨਾਲ ਜਾਂਦੀ ਹੈ ਜਾਂ ਫਿਰ ਦੀਵਾਲੀ ਤੇ ਜਾਂ ਦੁਸਹਿਰੇ ਦੇ ਧੂਏ ਕਰਕੇ ਜਾਂਦੀ ਹੈ।
ਹਕੀਕਤ ਇਹ ਆ, ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਫੈਕਟ ਦੇ ਉੱਤੇ ਗੱਲ ਕਰੋ, ਸੱਚਾਈ ਤੇ ਗੱਲ ਕਰੋ। ਕਿਸਾਨ ਪਹਿਲਾਂ ਹੀ ਪੀੜਿਆ ਪਿਆ, ਕਿਸਾਨ ਪਹਿਲਾਂ ਹੀ ਗਲ ਘੁੱਟਿਆ ਪਿਆ ਕਿਸਾਨ ਦਾ, ਔਰ ਕਿਸਾਨ ਦਾ ਹੋਰ ਬਾਰ-ਬਾਰ ਕੋਈ ਘੁੱਟਣ ਦੀ ਬਜਾਏ ਕਿਰਪਾ ਕਰੋ, ਹੁਣ ਤਾਂ ਆਪਣੇ ਪੱਖ ਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਿਟਿੰਗ ਜੱਜ ਸ਼੍ਰੀਮਾਨ ਅਗਰਵਾਲ ਜੀ ਨੇ ਬਹੁਤ ਵਧੀਆ ਸਾਡੇ ਪੱਖ 'ਚ ਗੱਲਾਂ ਕਹੀਆਂ ਨੇ, ਉਹਨਾਂ ਦੇ ਉੱਤੇ ਪਹਿਰਾ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।